ਤੇ ਮੈਂ ਜਿਹੜਾ ਛਤਰਾ ਤੇ ਰਹਿਣ ਵਾਲਾ ਤੇ ਇਹ ਮੇਰੇ ਵੱਡੇ ਭਰਾ ਵਾ ਇਹ ਕਾਦੀਆਂ ਤੋਂ ਉਹ ਮੁੰਡੇ ਨੂੰ ਛੱਡ ਕੇ ਆ ਰਿਆ ਸੀ ਇਸ ਕਰਕੇ ਮਤਲਬ ਇਹਨਾਂ ਨੇ ਬੰਦਾ ਰੱਖਿਆ ਦਾ ਆਪਣਾ ਕਾਰੀਗਰ ਉਹ ਨੂੰ ਛੱਡ ਕੇ ਆ ਰਿਆ ਸੀ ਤਾਂ ਆਂਦੇ ਆਂਦੇ ਨਾ ਸਿਰਫ ਉਹ ਮੁੰਡੇ ਨੇ ਹੱਥ ਦਿੱਤਾ ਤੇ ਇਹਨੇ ਨਹੀਂ ਖਲਾ ਰਿਆ ਤੇ ਉਹਨਾਂ ਨੇ ਪਿੱਛੇ ਇਹਦਾ ਕਰਕੇ ਤੇ ਮਤਲਬ ਇਹਦੇ ਸੱਟਾਂ ਲਾਈਆਂ ਬਹੁਤ ਜ਼ਿਆਦਾ ਲਾਤੀ ਟੁਰ ਗਿਆ ਸਭ ਕੁਝ ਕਰ ਗਿਆ ਅਸੀਂ ਰਾਤ ਦਾ ਚੌਂਕੀ ਗਏ ਸੀ ਪਰ ਉਹਨਾਂ ਨੇ ਪਰਚਾ ਲਿਖਿਆ ਵੈਸੇ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਹਜੇ ਤੱਕ ਨਹੀਂ ਕੀਤੀ ਹੈਗੀ ਇਹ ਇਹ ਚੌਂਦੇ ਆ ਕਿ ਇਹਨਾਂ ਦੇ ਤਿੰਨ ਬੇਟੀਆਂ ਜੀ ਤੇ ਅੱਗੇ ਤੁਸੀਂ ਆਹ ਦੇਖ ਲਓ ਸਾਹਮਣੇ ਹਾਲਤ ਹੈ ਜਿਸ ਤਰ੍ਹਾਂ ਵੀ ਕਿਉਂ ਜਿਹੜੀ ਬਾਰਦਾਤ ਹੈ ਕਿ ਕਿ ਲੱਗਾ ਕੋਈ ਪੁਰਾਣੀ ਗੱਲ ਨਹੀਂ ਨਹੀਂ ਕੋਈ ਆਹ ਜੀ ਗੱਲਬਾਤ ਨਹੀਂ ਜੀ ਕੋਈ ਆਹ ਜੀ ਨਹੀਂ ਹੈਗੀ ਹਜੀ ਨਵੀਂ ਨਵੀਂ ਦੁਕਾਨ ਖੋਲੀ ਹੈ ਜੀ ਇਹਨਾਂ ਨੇ ਤੇ ਕਾਰੀ ਤਕਾ ਦੁਕਾਨੇ ਦਾ ਹੱਤ ਹੈ ਜੀ ਕਾਰੀਗਰ ਰੱਖਿਆ ਉਹ ਨੂੰ ਛੱਡ ਗਿਆ ਰਿਹਾ ਸਾਟ ਕਿੱਥੇ ਕਿੱਥੇ ਲੱਗੀ ਸਾਟੇ ਦੀ ਲੱਤ ਤੇ ਲੱਗੀ ਹੈ ਜੀ ਬਾਹਾਂ ਤੇ ਲੱਗੀ ਹੈ ਤੇ ਢੌਂਂ ਤੇ ਲੱਗੀ ਹੈ ਜੀ ਬਹੁਤ ਜ਼ਿਆਦਾ ਕਿਰਚਾ ਮਾਰੀਆ ਉਹਨਾਂ ਨੇ ਤੇ ਇਹ ਸਾਫ ਚੌਂਦੇ ਆ ਜੋ ਬੰਦੀ ਸਾਡੇ ਉੱਤੇ ਕੀਤੀ ਜਾਏ ਤੇ ਇਹਨਾਂ ਦੀਆਂ ਤਿੰਨ ਬੇਟੀਆਂ ਆ ਦੇਖੋ ਕੱਲਾ ਕਮਾਉਣ ਵਾਲਾ ਜੀ ਤੇ ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲੇ ਬਸ ਪੁਲਿਸ ਨੇ ਕੋਈ ਕਾਰਵਾਈ ਕੀਤੀ ਪੁਲਿਸ ਨੇ ਉਸ ਮਤਲਬ ਕੋਈ ਕਾਰਵਾਈ ਨਹੀਂ ਕੀਤੀ ਸਿਰਫ ਰਾਤੀ ਪਰਚਾ ਉਹਨਾਂ ਨੇ ਜਰੂਰ ਕਟਿਆ ਤੇ ਅਜੇ ਤੱਕ ਨਹੀਂ ਪਹੁੰਚੇ ਹੈਗੇ ਜੀ ਫੋਨ ਕੀਤਾ ਤਿੰਨ ਚਾਰ ਵਾਰ ਫੋਨ ਕੀਤਾ ਤੇ ਹਜੇ ਤੱਕ ਨਹੀਂ ਆਏ ਜੀ ਅਣੀ ਲੁੱਟਣ ਦੀ ਜੀ ਲੁੱਟਣ ਦੀ ਆਪਣਾ ਮਤਲਬ 5000 ਰੁਪਏ ਇਹਨਾਂ ਦਾ ਕੱਟ ਲਿਆ ਜੀ ਤੇ ਮੋਟਰਸਾਈਕਲ ਵੀ ਮਤਲਬ ਸਾਰਾ ਤੋੜ ਗਏ ਨੇ ਜੀ ਤੰਨਾ ਕਿੱਥੋਂ ਆਣਾ ਹੈ ਹਾਂਜੀ ਤੰਨਾ ਚੋਂ ਇਹਨੂੰ ਪਛਾਣਾਂ ਜੀ ਪਛਾਣਾਂ ਜੀ ਕਿੰਨਾ ਇਹ ਦੋ ਜਣੇ ਦੀ ਪਛਾਣ ਹੈ ਜੀ ਤੇ ਉਹ ਹੀ ਇੱਕ ਜਣਾ ਵਿੱਚ ਛੱਡ ਗਿਆ ਸੀ ਪਰ ਉਸ ਰਵੇ ਡਰ ਦੇ ਮਾਰੇ ਭੱਜ ਗਿਆ ਫਿਰ ਤੇ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਇਹਨੂੰ ਇਨਸਾਫ ਦਿੱਤਾ ਜਾਵੇ ਨਿਸ਼ਾਨ ਦੇ ਨਾਂ ਭਾਈ ਮਹਿਲਵਈ ਦਾ ਕੰਮ ਕਰਾਂਗੇ ਠੀਕ ਗੱਲ ਬਾਤ ਹੋ ਗਈ ਤੇ ਇਹ ਮੇਰੇ ਭੂਆ ਜੀ ਦਾ ਬੇਟਾ ਸੀ ਇਹਨੇ ਦੁਕਾਨ ਆ ਜਿਹੜੀ 76 ਦੇ ਹੱਥਾਂ ਪਾਇਆ ਇਹਨਾਂ ਨਵਾਂ ਨਵਾਂ ਤੇ ਆਪਣੇ ਵਰਕਾਂ ਨੂੰ ਛੱਡਣ ਜਾਣ ਡਿਆ ਸੀ ਕਾਦੀਆਂ ਪਿੰਡਾਂ ਲੱਗੇ ਤੇ ਛੱਡ ਕੇ ਆਉਣ ਦੇ ਤੇ ਤੇਨਾਂ ਅਣਪਛਾਤੇ ਲੋਗ ਹੀ ਮੁੰਡੇ ਉਹਨਾਂ ਨੇ ਮਗਰੋਂ ਪਹਿਲਾ ਹੱਥ ਦਿੱਤਾ ਅੱਗੋਂ ਤੇ ਅੱਗੇ ਆਣ ਕੇ ਗੱਡੀ ਮੋਟਰਸਾਈਕਲ ਦੇ ਖਿਲਾਰ ਦਿਆ ਇਹ ਕਿੰਨੇ ਕ ਵੇ ਦਾ ਵਕਿਆ ਜੀ ਇਹ 8:30 ਵਜੇ ਦਾ ਟਾਈਮ ਜੀ ਭਾਈ ਹਾਂ ਜੀ ਫਿਰ ਉਸ ਤੋਂ ਬਾਅਦ ਭਾਈ ਇਹਨਾਂ ਨੇ ਲਈਆਂ ਪੈਪੂਏ ਗੋਏ 5000 ਰੁਪਇਆ ਇਹਨਾਂ ਕੋ ਮੋਟਰਸਾਈਕਲ ਖੋਣ ਦੀ ਵੀ ਕੋਸ਼ਿਸ਼ ਕੀਤੀ ਥਾਣੇ ਲੱਗਾ ਜੀ ਮੋਟਰਸਾਈਕਲ ਸਾਲਾ ਪੰਤੋਂਨ ਕੀਤੀ ਇਹਨਾਂ ਨੇ ਤੇ ਇਹ ਮੁੰਡੇ ਦੀ ਲੱਤ ਤੋੜਤੀ ਆ ਤੇ ਗੱੜੇ ਦੇ ਖਰਚਾ ਮਾਰੀਆਂ ਜੀ ਤੇ ਬਾਹਾਂਵਾਂ ਦੇ ਮਾਰੀਆਂ ਨੇ ਕੀ ਲੱਗਦਾ ਕੋਈ ਪੁਰਾਣੀ ਰੰਟੀ ਸੀ ਨਹੀਂ ਪ੍ਰਾਣੀ ਰਜਿਸਟਰ ਨਹੀਂ ਉਹ ਮੁੰਡਿਆਂ ਨੂੰ ਛੱਡਣ ਗਏ ਤੇ ਉਹਨਾਂ ਨੂੰ ਪਤਾ ਹੀ ਵੀ ਰੋਹ ਛੱਡਣ ਜਾਂਦਾ ਵਾ ਤੇ ਇਸ ਕਰਕੇ ਉਹਨਾਂ ਨੇ ਕੱਲ ਫਿਰ ਕਾਰਵਾਈ ਕਰਤੀ ਇੱਥੇ ਯਾਨੀ ਕਿ ਲੁੱਟਣ ਦੀ ਨਹੀਂ ਪੂਰੀ ਲੁੱਟਣ ਦੀ ਕੋਸ਼ਿਸ਼ ਕੀਤੀ ਕਿੰਨੇ ਬੱਚੇ ਨਾਲ ਇਹਨਾਂ ਦੇ ਤਿੰਨ ਗੁੱਡੀਆਂ ਜੇ ਬੋਈ ਤੇ ਇਹ ਹੋਰ ਬੰਦਾ ਘਮਾਉਣ ਵਾਲਾ ਵਾ ਤੇ ਇੱਥੇ ਸੱਟ ਲੱਗ ਗਈ ਇਹ ਕਿਦਾਂ ਗੁਜ਼ਾਰਾ ਘਰ ਦਾ ਚੱਲੂਗਾ ਕਿੱਥੇ ਕਿੱਥੇ ਸੱਟ ਲੱਗੀ ਉਹਦੇ ਇੱਕ ਧੌਣ ਤੇ ਲੱਗਿਆ ਜੀ 16-17 ਡੰਗੇ ਬਾਹ ਤੇ 10-12 ਲੱਗੇ ਆ ਇੱਕ ਉਂਗਲ ਫ੍ਰੈਕਚਰ ਦਾ ਤੇ ਮਤਲਬ ਗੋਡਾ ਤੋੜਦਾ ਹੀ ਉਹਦੇ ਪਲੇਟਾ ਪੈਣੀ ਆ ਡਾਕਟਰ ਨੇ ਦੱਸਿਆ ਜੀ ਇਹ ਜਿਹੜੀ ਲੋਕ ਹੈ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹਨਾਂ ਨੇ ਕੱਟ ਲੱਗੀ ਤੇ ਇਹ ਉਹਨਾਂ ਦਾ ਨਿੱਕਾ ਬ੍ਰਦਰ ਆ ਜੀ ਉਹਦੀ ਦੁਕਾਨ ਹੈ ਕੱਪੜੇ ਦੀ ਜੋੜੀ 76 ਦੀ ਇਹਦੀ ਵੀ ਦੁਕਾਨ ਉੱਥੇ ਹੈ ਜੀ ਉਹਨੂੰ ਲੱਗੇ ਗਵੰਡੀ ਦੀ ਦੁਕਾਨਦਾਰ ਨੇ ਦੱਸਿਆ ਆਨਕੇ ਨੂੰ ਫੋਨ ਕੀਤਾ ਕਿ ਤੇਰੇ ਭਰਾ ਦੇ ਸੱਟਾਂ ਲੱਗ ਗਿਆ ਵਾ ਤੇ ਕੋਈ ਥਾਣੇ ਲੈ ਕੇ ਆਏ ਚੋੱਕੇ ਮੁੰਡੇ ਫਿਰ ਆਏ ਥਾਣੇ ਗਏ ਫਿਰਾਨੂੰ ਇਹਨਾਂ ਨੂੰ ਫੋਨ ਕੀਤਾ ਆਈ ਸਿਵਲ ਹਸਪੀਟਲ ਆਏ ਇਹ ਤੇਰਾ ਨੂੰ ਅਗਲ ਕਰਾਇਆ ਪਰ ਇਹ ਵੇਲੇ ਤੱਕ ਅਜੇ ਤੱਕ ਕੋਈ ਵੀ ਪੁਲਿਸ ਪ੍ਰਸ਼ਾਸਨ ਨਹੀਂ ਆਇਆ ਇੱਥੇ ਚਾਹੀਦੀ ਹੈ ਤੁਹਾਨੂੰ ਪਤਾ ਹੈ ਰਾਤ ਦੇ 10 ਵਜੇ ਦੀ ਸੱਟ ਲੱਗੀ ਹੁਣ 2 ਵਜੇ ਡੇ ਦੁਪਹਿਰਾਂ ਦੇ ਕੋਈ ਜਿਹੜੇ ਬੰਦੇ ਪਏ ਆ ਉਹਨਾਂ ਨੂੰ ਪਛਾਣਦੇ ਵੀ ਹਾਂਜੀ ਉਹ ਮੁੰਡੇ ਨੂੰ ਪਛਾਣਾਂ ਜੀ ਜਿਹੜੇ ਸੱਟ ਲੱਗੀ ਹੈ ਜੀ ਜਦੋਂ ਮਤਲਬ ਦੇਊਗਾ ਆਪਣਾ ਬਿਆਨ ਦੇਊਗਾ ਤੇ ਉਹਨਾਂ ਦੇ ਨਾਮ ਵੀ ਦੱਸੂਗਾ ਕੀ ਮੰਗ ਕਰਦੇ ਮੰਗ ਇਹੋ ਹੀ ਹੈ ਜੀ ਇਨਸਾਫ ਚਾਹੀਦਾ ਮੁੰਡੇ ਨੂੰ ਮੇਰਾ ਨਾਮ ਕੋਮਲ ਕੀ ਗੱਲ ਹੈ ਗੱਲ ਭਾਜੀ ਇਹਨੇ ਆਪਣੀ ਦੁਕਾਨ ਪਾਈ ਜੋੜੇ ਏਡੇ 'ਚ ਹਾਤਾ ਖੋਲਿਆ ਤਾਂ ਅਸੀਂ ਆਪਣਾ ਤੇ ਨੋਨੀ ਮੇਰੇ ਹਸਬੰਦ ਨਾਲ ਛੱਡਣ ਜਾਂਦੇ ਸੀ ਤੇ ਅਮੀਪੋੜ ਇਹਨਾਂ ਨੂੰ ਤਿੰਨ ਬੰਦੇ ਪੈ ਗਏ ਆ ਮੁੰਡੇ ਪੈ ਗਏ ਤਿੰਨ ਜਣੇ ਹਾਂ ਇਹਨਾਂ ਨੂੰ ਚੰਗਾ ਮਾਰਿਆ ਇਹਨਾਂ ਨੇ ਤੇ ਜਾਨੋਂ ਹੀ ਮਾਰ ਕੇ ਸੁੱਟ ਗਏ ਨੇ ਆਪਣੇ ਵੱਲੋਂ ਇਹ ਤਾਂ ਪਤਾ ਨਹੀਂ ਕਿਦਾਂ ਕਿਹੜੀ ਮੁਸ਼ਕਲ ਆਈ ਦੇ ਮਾਰ ਕੇ ਮੁਕਾ ਗਏ ਇਹਨਾਂ ਨੇ ਸੱਟਾਂ ਬੜੀਆਂ ਲਾਈਆਂ ਇਹਨਾਂ ਨੇ ਕਿੱਚਾ ਮਾਰੀਆਂ ਇੱਥੇ ਕੌਣ ਲੈ ਗਿਆ ਇੱਥੇ ਅਸੀਂ ਧੇਰ ਭਜਾਈ ਲੈ ਕੇ ਆਏ ਹਸਪੀਟਲ ਨਹੀਂ ਪਹੁੰਚਾਇਆ ਕੋਈ ਸਾਡੀ ਕੋਈ ਕਾਰਵਾਈ ਨਹੀਂ ਕਰਨ ਦਿਆ ਕੋਈ ਸੁਣਾਈ ਨਹੀਂ ਆਉਂਦੀ ਹੱਡੀ ਹਾਂਜੀ ਕੋਈ ਨਹੀਂ ਆਇਆ ਸਾਡੇ ਮਗਰ ਤੱਕ ਨਹੀਂ ਕੋਈ ਆਇਆ ਕੋਈ ਸਰਪੰਚ ਨਹੀਂ ਆਇਆ ਕੋਈ ਥਾਣੇ ਤੋਂ ਨਹੀਂ ਕੋਈ ਆਡੇ ਮਗਰ ਆਇਆ ਅਈ ਦੇ ਭਰਜਾਈ ਲੈ ਕੇ ਇੱਥੇ ਆਏ ਆ ਦੋਨੇ ਗਾਹ ਮੰਗ ਕਰਦੇ ਆ ਹਨ ਉਸਾਰ ਚਾਹੀਦਾ ਮੇਰਾ ਨਾਮ ਪਰਮਜੀਤ ਆ ਮੇਦੀ ਮਾਸੀ ਆ ਤੇ ਇਹ ਤਰੇ ਮਤਲਬ ਕਿਰਾ ਇਹਨੇ ਕੰਮ ਕਰਨ ਡਿਆ ਸੀ ਤੇ ਦੁਕਾਨ ਖੋਲੀ ਆਪਣੀ ਹੱਤਾ ਤੇ ਰੱਖਿਆ ਦਾ ਹੀ ਮੁੰਡਾ ਤੇ ਉਹਨੇ ਛੱਡਣ ਜਾਣ ਡਿਆ ਵਾ ਕਿ ਇਹਨੇ ਰਸਤੇ 'ਚ ਹੱਥ ਦੇ ਕੇ ਨਾ ਰੋਕਿਆ ਇਹਨੂੰ ਤੇ ਮੁੜ ਕੇ ਇਹਨੇ ਰਸਤੇ 'ਤੇ ਰੋਕਿਆ ਮਤਲਬ ਜਿਦ ਕਿ ਤਰੇ ਇਹਨੇ ਕੰਮ ਨੂੰ ਜਾਣ ਦੋ ਮੈਂ ਚੱਲਿਆ ਕੰਮ ਛੱਡ ਕੇ ਆ ਮੁੰਡੇ ਨੂੰ ਮੈਂ ਘਰ ਜਾਣਾ ਵਾ ਉਹਨੇ ਮਗਰੋਂ ਕੋਈ ਵਾਰ ਕੀਤਾ ਇੱਥੇ ਤੇ ਸੱਟਾਂ ਕਾਫੀ ਲਾਈਆਂ ਜੀ ਤੁਹਾਨੂੰ ਇਨਸਾਫ ਜਰੂਰ ਚਾਹੀਦਾ ਵਾ ਸਾਨੂੰ ਫੋਨ ਗਿਆ ਜੇ ਫਿਰ ਫੋਨ ਲਾ ਕੇ ਆਇਆ ਤੇ ਰਾਤੀ ਦਾ ਆਪ ਹੀ ਲੈ ਕੇ ਆਇਆ ਭਰਾਜ ਤੇ ਦਾ ਛੋਟਾ ਲੈ ਕੇ ਆਇਆ ਵਾ ਤੇ ਸਾਨੂੰ ਸਵੇਰੇ ਹੀ ਆਏ ਆ ਤੇ ਵੇਖਿਆ ਤੇ ਹਾਲਤ ਬੜੀ ਖਰਾਬ ਆ ਇਹਨਾਂ ਨੇ ਹੱਥਾ ਖੋਲਿਆ ਜੇ ਆਪਣਾ ਜੋੜਾ ਸਤਰਾ ਦਾ ਉਹ ਜਿਹੜੇ ਬੰਦੇ ਕੰਮ ਕਰਦੇ ਉਹ ਨਾ ਛੱਡ ਜਾਂਦੇ ਹਾਂ ਹਾਂਜੀ ਹਾਂਜੀ ਉਹਨੂੰ ਛੱਡ ਕੇ ਆਇਆ ਵਾ ਤੇ ਮੁੜ ਕੇ ਆਉਂਦੇ ਹੋਏ ਆ ਕੇ ਇਹਨੇ ਮਲਗ ਕੀਤਾ ਜੇ ਹਮਲਾ ਤੇ ਸਾਨੂੰ ਇਨਸਾਫ ਹਾਂਜੀ ਤਿੰਨ ਜਣੇ ਕਹਿਣ ਦੇ ਫਿਰ ਪਛਾਣ ਆ ਗਈ ਉਹਨਾਂ ਦੀ ਹਾਂਜੀ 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 ਕਹਿੰਦੇ 5000 ਰੁਪਏ ਹੈਗਾ ਤੇ ਉਹ ਮਤਲਬ ਕਿ ਉਹਨਾਂ ਨੇ ਕੋਲਿਆ ਕੋਈ ਥਾਣੇ ਕੰਪਲੇਨਟ ਕੀਤੀ ਤੁਹਾਨੂੰ ਹਾਂਜੀ ਹੁੰਦੀ ਹੋਈ ਆ ਉੱਥੇ ਮਤਲਬ ਕਿ ਉਹਨਾਂ ਨੇ ਕੀਤੀ ਆ ਪਰ ਪੱਤਾ ਕਟਿਆ ਵਾ ਭਰਾਇਆ ਤਾਂ ਇਹ ਤੱਕ ਨਹੀਂ ਕੋਈ ਪਹੁੰਚਾਈ ਤੇ ਇਹ ਹਿਸਾਬ ਦੀ ਮੰਗ ਕਰਦੇ ਆ ਜੀ